ਖਾਲਸਾ ਉੱਤੋਂ ਬੋਲੇ ਤੇਰਾ ਬਾਣਾ ਮਿੱਠਾ ਮਾਲਕਾ, ਤੱਤੀ ਤਵੀ ਤੇ ਬੈਠਾ ਖਾਲਸਾ, ਉੱਤੋਂ ਬੋਲੇ ਤੇਰਾ ਬਾਣਾ ਮਿੱਠਾ ਮਾਲਕਾ, ਉਹ ਰਤਾ ਵੀ ਨਾ ਡੋਲ ਰਿਹਾ, ਰਹੇ ਚੜ੍ਹਦੀ।
ਸਿੱਖ ਧਰਮ ਦੀ ਬਾਣੀ ਨੂੰ ਜਾਂ ਸਿੱਖ ਧਰਮ ਦੇ ਨਾਂ ਲਿਖੀਆਂ ਸਤਰਾਂ ਨੂੰ ਜੋਸ਼ੀਲੀ ਆਵਾਜ਼ ਵਿੱਚ ਗਾਉਣਾ ਹੀ ਕਵਿਸ਼ਰੀ ਹੈ। ਕਵਿਸ਼ਰੀ ਸ਼ੁਰੂ ਕੀਤੀ ਸੀ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਕਵਿਸ਼ਰੀ ਸ਼ੁਰੂ ਕਰਨ ਦੇ ਪਿੱਛੇ ਵੀ ਇੱਕ ਕਾਰਨ ਸੀ। ਜਦੋਂ ਯੋਧੇ ਯੁੱਧ ਵਿੱਚ ਜਾਂਦੇ ਸਨ, ਉਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਉਹਨਾਂ ਦੇ ਮਨ ਵਿੱਚ ਉਤਸ਼ਾਹ ਭਰਨ ਲਈ, ਉਹਨਾਂ ਨੂੰ ਨਿਡਰ ਬਣਾਉਣ ਲਈ ਗੁਰੂ ਸਾਹਿਬ ਜੀ ਨੇ ਬਾਣੀ ਦੀਆਂ ਸਤਰਾਂ ਨੂੰ ਜੋਸ਼ੀਲੇ ਅੰਦਾਜ਼ ਵਿੱਚ ਉਚਾਰਿਆ, ਜਿਸ ਨੂੰ ਕਵਿਸ਼ਰੀ ਕਿਹਾ ਜਾਂਦਾ ਹੈ। ਹੁਣ ਅਸੀਂ ਤੁਹਾਡੇ ਅੱਗੇ ਬਹੁਤ ਹੀ ਸੁੰਦਰ ਕਵਿਸ਼ਰੀ ਪੇਸ਼ ਕਰਨ ਜਾ ਰਹੇ ਹਾਂ।
ਸੋ ਬੈਠੋ ਸੱਜ ਕੇ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਰਨ ਖਾਲਸਾ ਦਾਤਿਆ, ਕਰੀਏ ਕਿਵੇਂ
ਖਾਲਸਾ, ਉੱਤੋਂ ਬੋਲੇ ਤੇਰਾ ਬਾਣਾ ਮਿੱਠਾ ਮਾਲਕਾ, ਤੱਤੀ ਤਵੀ ਤੇ ਬੈਠਾ ਖਾਲਸਾ, ਉੱਤੋਂ ਬੋਲੇ ਤੇਰਾ ਬਾਣਾ ਮਿੱਠਾ ਮਾਲਕਾ, ਉਹ ਰਤਾ ਵੀ ਨਾ ਡੋਲ ਰਿਹਾ, ਰਹੇ ਚੜ੍ਹਦੀ।
ਦਿਲ ਦਾ ਮਾੜਾ ਕੋਈ ਨਾ ਆਵੇ ਜਾਂ ਹੋਵੇ ਸਰਦਾਰਾਂ ਦੀ।
ਨਾਲ ਚਾਹੀਦੇ ਭੰਡ ਨਕਲੀਏ, ਆਤਿਸ਼ਬਾਜ਼ੀ ਨਾਲ ਹੋਵੇ। ਛਣ ਛਣ ਕਰਦੇ ਪੈਸੇ ਟਿਕਣੋਂ, ਜੰਜ ਦੀ ਸ਼ਾਨ ਕਮਾਲ ਹੋਵੇ।
ਮੰਨ ਨਾ ਮੰਨੇ ਪਾਣੀ ਜਾਣੀ, ਡੋਲੀ ਸ਼ਗਨ ਸ਼ਿੰਗਾਰਾਂ ਦੀ। ਦਿਲ ਦਾ ਮਾੜਾ ਕੋਈ ਨਾ ਆਵੇ ਜਾਂ ਹੋਵੇ ਸਰਦਾਰਾਂ ਦੀ।
ਗਾਉਣੇ ਟਿੱਕਾ ਕੈਂਠਾ ਚੂੜੀ ਜਾਤਾ ਪੱਟੀ ਸ਼ਿੰਗਾਰ ਹੋਵੇ, ਜੋੜਾ ਸੂਈਆਂ ਨਾਮ ਨਾਮੀਆਂ ਗਲ ਦੀ ਰਾਣੀ ਹਾਰ ਹੋਵੇ।
ਹੋ ਤਾਰਾਂ ਲਈ ਚਾਂਦੀ ਦੇ ਗਹਿਣੇ, ਗੱਲ ਹੁੰਦੀ ਇਤਵਾਰਾਂ ਦੀ।
ਬੜੀ ਹੋਵੇ ਕੋਈ ਨਾ ਲੰਗੇ।
ਮਾਨ ਸਨਮਾਨ ਦੇ ਹੱਕਦਾਰ ਬਣ ਕੇ ਰਹਿ ਸਕੀਏ। ਬਹੁਤ ਹੀ ਸ਼ਾਨੋ ਔਰ ਸ਼ੌਕਤ ਦੇ ਨਾਲ ਮੇਰੇ ਸਾਹਿਬਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਸਰੂਪ ਨਗਰ ਕੀਰਤਨ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਦੇ ਵਿੱਚ ਗੁਰੂ ਪਿਆਰੇ ਨਗਰ ਕੀਰਤਨ ਤੀਸਰੇ ਪੜਾਅ ਦੇ ਉੱਪਰ ਪਹੁੰਚ ਚੁੱਕਾ ਹੈ। ਤੇ ਸੰਗਤਾਂ ਦਾ ਵੀ ਕੋਟਾਨ ਕੋਟਾਨ ਧੰਨਵਾਦ ਹੈ, ਜਿਨ੍ਹਾਂ ਨੇ ਆਪਣੇ ਦੁਨਿਆਵੀ ਰੁਝੇਵੇਂ ਨੂੰ ਸੰਕੋਚਦੇ ਹੋਏ ਸਾਹਿਬਾਂ ਦੇ ਇਸ ਵਿਆਹ ਪੁਰਬ ਦੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ। ਦਾਸ ਤੋਂ ਪਹਿਲਾਂ ਗ੍ਰੰਥੀ ਸਾਹਿਬਾਨ।
ਉਸ ਤੋਂ ਬਾਅਦ ਹੋਰ ਕਈ ਜਨ ਜਿਹੜੇ ਮੈਂ ਪਹਿਲਾਂ ਵੀ ਨਾਮ ਲੈ ਚੁੱਕਾ, ਸਾਰੇ ਵੱਡੇ ਸਥਾਨ ਨੇ। ਸੋ ਗੁਰੂ ਮਹਾਰਾਜ ਦੇ ਪਾਵਨ ਸਥਾਨਾਂ ਤੇ ਸੇਵਾਵਾਂ ਚੱਲਦੀਆਂ ਨੇ। ਪੱਤੀ ਭੱਟੀ ਸਰਦਾਰ ਅਮੋਲਕ ਸਿੰਘ ਸੁਪੁੱਤਰ ਸਰਦਾਰ ਅਵਤਾਰ ਸਿੰਘ।
ਭਾਈ ਪੈਰਾ ਜੀ ਵਰਗੇ, ਭਾਈ ਕਲਿਆਣਾ ਦੇਵ ਮਹਾਰਾਜ ਕਹਿਣ ਲੱਗੇ, ਕਹਿੰਦੇ ਆਪੋ ਬਣੇ ਚੌਧਰੀ ਜੀ, ਜੇ ਤੁਹਾਡੇ ਪਿੰਡ ਦੀ ਰੀਤ ਹੈ ਤਾਂ ਸਾਹਿਬ ਚਿੱਠੀ ਦੇ ਅੰਦਰ ਕਿਉਂ ਨਹੀਂ ਲਿਖਿਆ? ਤੁਹਾਨੂੰ ਸਾਹਿਬ ਚਿੱਠੀ ਦੇ ਅੰਦਰ ਲਿਖਣਾ ਚਾਹੀਦਾ ਸੀਗਾ। ਪਰ ਇਹ ਮੀਸਣੇ ਕਿਸਮ ਦੇ ਬੰਦੇ ਗੁਰੂ ਜੀ ਦੇ ਨਾਲ ਕਹਿਣ ਲੱਗੇ ਜੀ ਸਾਡੇ ਪਿੰਡ ਦੀ ਰੀਤ ਹੈ, ਇਹ ਰੀਤ ਤੁਹਾਨੂੰ ਨਿਭਾਉਣੀ ਪੈਣੀ ਹੈ। ਤੇ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਰੀਤ ਨੂੰ ਪੂਰਾ ਕਰਿਆ ਤੇ ਕਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਆਨੰਦ ਕਾਰਜ ਮੋਹਤ ਸਾਹਿਬ ਦੀ ਧਰਤੀ ਤੇ ਹੋਇਆ। ਅਗਲੇ ਪੜਾਅ ਤੋਂ ਆਉਣ ਵਾਲਾ ਜਥਾ ਤੁਹਾਡੇ ਨਾਲ ਸਾਂਝ ਪਾਉਣ ਦਾ ਯਤਨ ਕਰਾਂਗੇ। ਸਮਾਂ ਸਮਾਪਤ ਹੈ, ਇੰਨੀਆਂ ਹਾਜ਼ਰੀਆਂ ਕਰਨੀਆਂ ਜੀ ਪ੍ਰਵਾਨ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਦਰਦੀ ਸਾਹਿਬ, ਤਿਨਾਂ ਦੇ ਵੱਲੋਂ ਢਾਡੀ ਜਥੇ ਨੂੰ ਸਮਾਨ ਭੇਜਿਆ ਗਿਆ। ਬਾਬਾ ਮੱਖਣ ਸਿੰਘ ਜੀ ਹੋਣਾਂ ਦੇ ਵੱਲੋਂ ਸਤਿਕਾਰ ਆਇਆ ਹੈ। ਬਹੁਤ ਹੀ ਸਤਿਕਾਰਯੋਗ ਪ੍ਰਤਾਪਰੇ ਨਗਰ ਤੋਂ ਪਹੁੰਚੇ ਮੇਰੇ ਵੱਡੇ ਵੀਰ ਰੇਸ਼ਮ ਸਿੰਘ ਜੀ, ਤਿਨਾਂ ਦੇ ਵੱਲੋਂ ਢਾਡੀ ਜਥੇ ਨੂੰ ਅਸੀਸਾਂ ਦੇ ਨਾਲ ਨਿਵਾਜਿਆ ਗਿਆ। ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਭੁਪਿੰਦਰ ਸਿੰਘ ਜੀ ਬਿਲਗਾ ਸਾਹਿਬ, ਤਿਨਾਂ ਦੇ ਵੱਲੋਂ ਅਸੀਸਾਂ ਦੇ ਨਾਲ ਨਿਵਾਜਿਆ ਗਿਆ। ਤੇ ਬਹੁਤ ਸਾਰੇ ਪਤਵੰਤੇ ਸੱਜਣਾਂ ਦੇ ਵੱਲੋਂ, ਬੀਬੀਆਂ ਮਾਈਆਂ ਭੈਣਾਂ ਦੇ ਵੱਲੋਂ ਢਾਡੀ ਜਥੇ ਨੂੰ ਅਸੀਸਾਂ ਦੇ ਨਾਲ ਨਿਵਾਜਿਆ ਗਿਆ। ਮੈਂ ਸਭਨਾਂ ਦੀ
ਧੀ ਰੱਖਦੀ ਐ ਮਾਪਿਆਂ ਦੀ ਇੱਜ਼ਤ ਪੱਲੇ, ਤਾਂਹੀਓ ਲੋਕੀ ਆਖਦੇ ਘਰਾਣਾ ਹੋਣਾ ਚਾਹੀਦਾ। ਠੰਡੀ ਹੋਈ ਚਾਹ ਨਾਲ ਫੁੱਲੀਆਂ ਦਾ ਖਾਜਾ ਕਾਹਦਾ, ਕਿਤੇ ਕਿਤੇ ਵਿੱਚ ਕੋਈ ਮਖਾਣਾ ਹੋਣਾ ਚਾਹੀਦਾ। ਪੰਜ ਕੱਕੇ ਪਹਿਨੇ ਸਿੰਘ ਗੁਰੂ ਦਾ ਸਤਾਵੇ, ਗਲ ਵਿੱਚ ਸਿੰਘਾਂ ਵਾਲਾ ਬਾਣਾ ਹੋਣਾ ਚਾਹੀਦਾ। ਟੱਲੀ ਵਾਂਗੂ ਤੜਕੇ ਸਟੇਜ ਉੱਤੇ ਖੜਾ ਹੋ ਕੇ ਬੰਦਾ ਨਹੀਂ ਉਹ ਕਿਸੇ ਗੱਲੋਂ ਕਾਣਾ ਹੋਣਾ ਚਾਹੀਦਾ। ਉਹ ਦੱਸੋ ਬਘਿਆੜ ਰਾਖੀ ਕਰੂ ਕਿਵੇਂ ਬੱਕਰੀ ਦੀ, ਤਾਂਹੀਓ ਨਹੀਂ ਉਹ ਪਿੰਡ ਮੁੱਢ ਠਾਣਾ ਹੋਣਾ ਚਾਹੀਦਾ।
ਧੀਆਂ ਪੁੱਤ ਮਾਪੇ ਨਾਲ ਮਰ ਜਾਣ ਕਿਸੇ ਪਾਸੇ, ਅਮਲੀ ਨੂੰ ਡੋਡਿਆਂ ਦਾ ਘਾਣਾ ਹੋਣਾ ਚਾਹੀਦਾ। ਬੇੜੀ ਮੰਝ ਧਾਰ ਵਿੱਚ ਫਸੀ ਹੋਵੇ ਦੇਸ਼ ਵਾਲੀ, ਚੰਗਾ ਜਿਹਾ ਲਹਿਰੀ ਕੋਈ ਮੁਹਾਣਾ ਹੋਣਾ ਚਾਹੀਦਾ। ਅੱਜ ਪਾਤਸ਼ਾਹ ਦੇ ਚਰਨ ਇਸ ਨਗਰ 'ਚ ਪਏ ਆ। ਇਸ ਨਗਰ ਦੀਆਂ ਤਕਦੀਰਾਂ ਬਦਲਤੀਆਂ ਤਕਦੀਰਾਂ। ਸਾਧ ਸੰਗਤ, ਜਿੰਨੇ ਭਗਤ ਨੂੰ ਭਾਗ ਲਾਉਣ ਵਾਸਤੇ ਆਏ, ਇਤਿਹਾਸ ਦੇ ਅੰਦਰ ਕਦੇ ਇੰਨੇ ਭਗਤ ਇੱਕੋ ਦੇ ਕਦੇ ਇਕੱਠੇ ਨਹੀਂ ਹੋਏ। ਔਰ ਇਸ ਕਰਕੇ ਇਹ ਬਿਲਗੇ ਦੀ ਧਰਤੀ, ਇਹਦਾ ਜੱਰਾ ਜੱਰਾ ਪੂਜਣ ਦੇ ਯੋਗ ਆ, ਜਿੱਥੇ ਅੱਜ ਆਪਾਂ ਬੈਠੇ ਆ।
ਅੱਜ ਲਾੜ ਘੋੜੀ ਚੜਿਆ ਵੇ, ਅੱਜ ਲਾੜ ਘੋੜੀ ਚੜਿਆ ਵੇ, ਭੈਣ ਬੱਲਾ ਵੀਰ ਦਾ ਫੜਿਆ ਵੇ, ਖੁਸ਼ੀ ਜਾਏ ਨਾ ਸਮਾਈ। ਵੀਰਿਆ ਵੀ ਘੜੀ ਸ਼ਗਨਾਂ ਦੀ ਆਈ, ਸੋਹਣਿਆ ਵੀ ਤੇ ਜਵਾਬ ਫੜਾਈ, ਵੀਰਿਆ ਵੀ ਘੜੀ ਸ਼ਗਨਾਂ ਦੀ ਆਈ। ਕੌਲ ਦੇ ਕੇ ਖੰਡੇ ਬਾਟੇ ਦੀ ਪੰਥ ਖਾਲਸਾ ਅਕਾਲ ਦਾ ਸਜਾਇਆ, ਅੱਜ ਜੀ ਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਅੱਜ ਜੀ ਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਹਾਜ਼ਰਾ ਹਜੂਰ ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਹਾਜ਼ਰਾ ਹਜ਼ੂਰ ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਹਾਜ਼ਰਾ ਹਜੂਰ ਸਾਡਾ ਗੁਰੂ ਗ੍ਰੰਥ ਸਾਹਿਬ ਜੀ, ਹਾਜ਼ਰਾ ਹਜ਼ੂਰ ਸਾਡਾ ਗੁਰੂ ਗ੍ਰੰਥ ਸਾਹਿਬ ਜੀ। ਕਰਦੇ ਮੁਰਾਦਾਂ ਪੂਰੀਆਂ, ਇਹਦੇ ਗੁਰ ਤੇ ਸਵਾਲੀ ਜਾਵੇ, ਸਾਡੇ ਗੁਰਾਂ ਨੇ ਜਹਾਜ਼।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।